ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਥੱਲੇ ਗੋਬਿੰਦ ਘਾਟ ਤੋਂ ਯਾਤਰਾ ਸ਼ੁਰੂ ਕੀਤੀ ਸੀ। ਗੋਬਿੰਦ ਧਾਮ ਤੋਂ ਅਸੀਂ ਹੁਣ ਉੱਪਰ ਜਾ ਰਹੇ ਹਾਂ ਹੇਮਕੁੰਟ ਸਾਹਿਬ ਲਈ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਸਾਰਿਆਂ ਨੂੰ ਹੀ, ਜਿੱਦਾਂ ਕਿ ਬਹੁਤ ਸਾਰੇ ਵਲੋਗਰਾਂ ਵੱਲੋਂ ਦੱਸਿਆ ਗਿਆ ਕਿ ਰਸਤਾ ਖਰਾਬ ਹੈ, ਬਾਰਿਸ਼ ਬਹੁਤ ਜ਼ਿਆਦਾ ਵਾ। ਉੱਪਰ ਮੈਨੇਜਮੈਂਟ ਵੱਲੋਂ ਵੀ ਦੱਸਿਆ ਗਿਆ ਵਾ ਕਿ ਕੋਈ ਰਸਤਾ ਖਰਾਬ ਨਹੀਂ। ਉਹ ਜਿਹੜੀ ਵੀ ਜਿੰਨੀ ਸਨੋ ਦਿਖਾ ਰਹੇ, ਉਹ ਸਾਰੀ ਪੁਰਾਣੀ ਵੀਡੀਓ ਪਾ ਰਹੇ ਆ, ਕੋਈ ਸਨੋ ਨਹੀਂ ਹੈਗੀ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਤੁਸੀਂ ਹੁੰਮ ਹੁਮਾ ਕੇ ਸਾਰੇ ਪਹੁੰਚੋ, ਯਾਤਰਾ ਸ਼ੁਰੂ ਕਰੋ, ਵੱਧ ਤੋਂ ਵੱਧ ਯਾਤਰਾ ਤੇ ਆਨੰਦ ਮਾਣੋ। ਰਸਤਾ ਜ਼ਰੂਰ ਥੋੜ੍ਹਾ ਕਠਿਨ ਆ, ਜਿੱਦਾਂ ਕਿ ਤੁਹਾਨੂੰ ਮੈਂ ਕਹਾਂਗਾ ਕਿ ਥੋੜ੍ਹਾ ਰਸਤਾ ਦਿਖਾਓ ਵੀ ਕਿਵੇਂ ਆ ਰਹੇ ਵੀ ਇੱਧਰਲੀ ਸੰਗਤ। ਪਰ ਫਿਰ ਵੀ ਜਿੱਦਾਂ ਕਿ ਸਾਨੂੰ ਦਸ਼ਮੇਸ਼ ਪਿਤਾ ਨੇ ਸੱਦਿਆ ਵਾ ਤੇ ਪਹੁੰਚਾਉਣ ਵਾਲਾ ਵੀ ਉਹੀ ਆ, ਡਰਨ ਦੀ ਕੋਈ ਲੋੜ ਨਹੀਂ। ਵਧੀਆ ਤੁਸੀਂ ਸਾਰੇ ਯਾਤਰਾ ਆਰੰਭ ਕਰੋ, ਸ਼ੁਰੂ ਕਰੋ, ਆਓ। ਅਸੀਂ ਤੁਹਾਨੂੰ ਬਾਕੀ ਦਾ ਵਿਊ ਜਿਹੜਾ ਵਾ ਉਹ ਹੇਮਕੁੰਟ ਸਾਹਿਬ ਜਾ ਕੇ ਉੱਪਰ ਦਿਖਾਵਾਂਗੇ, ਉੱਪਰ ਕੀ ਵਿਊ ਆ, ਗਲੇਸ਼ੀਅਰ ਕੋਲੇ ਜਾ ਕੇ ਦਿਖਾਵਾਂਗੇ ਕਿੰਨੀ ਕੁ ਸਨੋ ਹੈਗੀ ਜਾਂ ਨਹੀਂ ਹੈਗੀ। ਬਹੁਤ ਸਾਰੇ ਵਲੋਗਰ ਪੁਰਾਣੀਆਂ ਵੀਡੀਓ ਪਾਈ ਜਾਂਦੇ ਆ ਕਿ ਬਹੁਤ ਸਾਰੀ ਸਨੋ ਆ। ਸੋ ਅਗਲਾ ਵਿਊ ਅਸੀਂ ਤੁਹਾਨੂੰ ਹੇਮਕੁੰਟ ਸਾਹਿਬ ਜਾ ਕੇ ਦਿਖਾਵਾਂਗੇ। ਤਦ ਤੱਕ ਲਈ ਜੁੜੇ ਰਹੋ Malwamoga29।